ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਸ ਤਰ੍ਹਾਂ ਜੀ ਹਾਲ ਚਾਲ ਤੇ ਕੀ ਕਰਦੇ ਹੋ ਜੀ? ਤੇ ਆਪਾਂ ਵੀ ਠੀਕ ਠਾਕ ਆ ਜੀ। ਤੇ ਆਪਾਂ ਅੱਜ ਚਾਰ ਤਾਕੀਆਂ ਸਬਾਤ ਦੀਆਂ ਸਾਫ਼ ਕੀਤੀਆਂ, ਤੁਸੀਂ ਦੇਖ ਸਕਦੇ ਹੋ। ਕਈ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਕਿ ਬਹੁਤ ਵੱਡਾ ਕੰਮ ਆ, ਪਰ ਜਦੋਂ ਆਪਾਂ ਸ਼ੁਰੂ ਕਰ ਦਈਏ ਫਿਰ ਨਿਬੜ ਹੀ ਜਾਂਦਾ। ਸ਼ੁਰੂ ਕਰਨ ਦੀ ਘਾਲ ਹੁੰਦੀ ਹੈ। ਦੇਖੋ, ਅਜੇ ਸਬਾਤ ਦੀਆਂ ਚਾਰ ਤਾਕੀਆਂ ਸਾਫ਼ ਹੋਈਆਂ ਸਿਰਫ, ਤੇ ਦੇਖੋ ਹੁਣ ਅਗਲੀਆਂ ਤਾਕੀਆਂ ਦੀ ਕਦੋਂ ਵਾਰੀ ਆਉਂਦੀ ਆ। ਦੇਖੋ ਜੀ, ਕਈ ਵਾਰੀ ਆਪਾਂ ਡਰੋਆਂ 'ਚ ਸਮਾਨ ਧੁੰਨੀ ਜਾਂਦੇ ਧੁੰਨੀ ਜਾਂਦੇ, ਫਿਰ ਕੱਢਣਾ ਵੀ ਔਖਾ ਹੋ ਜਾਂਦਾ। ਦੇਖ ਲਓ, ਛੇ ਮਹੀਨਿਆਂ ਬਾਅਦ ਫਿਰ ਭਰ ਜਾਣਗੀਆਂ। ਵਾਧੂ ਘਾਟੂ ਸਮਾਨ ਰੱਖ ਰੱਖ ਕੇ ਰੱਖ ਰੱਖ ਕੇ ਫਿਰ ਦੇਖੋ ਕਦੋਂ ਸਫਾਈ ਹੁੰਦੀ ਆ।